ਜੈਤੋ ਖੇਡ ਸਟੇਡੀਅਮ ਵਿਖੇ ਪੰਦਰਾਂ ਅਗਸਤ ਬੜੀ ਹੀ ਧੂਮ-ਧਾਮ ਦੇ ਨਾਲ ਗਿਆ ਮਨਾਇਆ। ਐਸਡੀਐਮ ਜੈਤੋ ਵੱਲੋਂ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਜਾਣਕਾਰੀ ਅਨੁਸਾਰ ਉਨਾਸੀਵੇਂ ਸੁਤੰਤਰਤਾ ਦਿਵਸ ਨੂੰ ਲੈ ਕੇ ਅੱਜ ਇੱਥੋਂ ਦੇ ਖੇਡ ਸਟੇਡੀਅਮ ਵਿਖੇ ਬੜੀ ਹੀ ਧੂਮ-ਧਾਮ ਦੇ ਨਾਲ ਪੰਦਰਾਂ ਅਗਸਤ ਮਨਾਇਆ ਗਿਆ ਅਤੇ ਤਿਰੰਗਾ ਲਹਿਰਾਉਣ ਦੀ ਰਸਮ ਮਾਨਯੋਗ ਐਸਡੀਐਮ ਜੈਤੋ ਸੂਰਜ ਕੁਮਾਰ ਜੀਆਂ ਵੱਲੋਂ ਅਦਾ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ ਅਤੇ ਪੰਜਾਬ ਪੁਲਿਸ ਦੀ ਟੁਕੜੀ ਵੱਲੋਂ ਸਲਾਮੀ ਵੀ ਦਿੱਤੀ ਗਈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਐਸਡੀਐਮ ਜੈਤੋ ਸੂਰਜ ਕੁਮਾਰ ਜੀਆਂ ਦਾ ਪੰਦਰਾਂ ਅਗਸਤ ਨੂੰ ਲੈ ਕੇ।
ਅੱਜ ਹੀ ਉਨਾਸੀਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ ਜੈਤੋ ਵਿੱਚ ਅਤੇ ਦੇਸ਼ ਅਤੇ ਸਟੇਟ ਗਵਰਨਮੈਂਟ ਵੱਲੋਂ ਅ, ਆਜ਼ਾਦੀ ਦੀਆਂ ਅ, ਜੈਤੋ ਵਾਸੀਆਂ ਨੂੰ ਅਤੇ ਪੂਰੇ ਦੇ- ਅ, ਦੇਸ਼ ਨੂੰ ਜਿਹੜਾ ਹੈ ਬਹੁਤ ਬਹੁਤ ਮੁਬਾਰਕਾਂ।
ਸਾਡੇ ਦੇਸ਼ ਦੀ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਜਿਨ੍ਹਾਂ ਦੇ ਪੂਰਵਜਾਂ ਨੇ
ਅਸੀਂ ਜੋ ਅ, ਸਾਡੇ ਪੂ- ਪੂਰਵਜਾਂ ਨੇ, ਸਾਡੇ ਸੁਤੰਤਰਤਾ ਸੈਨਾਨੀਆਂ ਨੇ ਜੋ ਸੁਪਨਾ ਭਾਰਤ ਦਾ ਦੇਖਿਆ ਸੀ, ਅਸੀਂ ਉਹਨੂੰ ਸਾਕਾਰ ਕਰਨ ਵਿੱਚ ਜੋ ਯੋਗਦਾਨ ਪਾ ਰਹੇ ਹਾਂ, ਉਹਦਾ ਰੈਕਗਨੀਸ਼ਨ ਕਰ ਰਹੇ ਹਾਂ। ਜਿਹੜੇ ਜਿਹੜੇ ਅਧਿਕਾਰੀ ਸੀਗੇ ਜਿਨ੍ਹਾਂ ਨੇ ਵਧੀਆ ਪਰਫਾਰਮ ਕੀਤਾ ਅਤੇ ਬੱਚਿਆਂ ਨੇ ਵੀ ਇਸ ਵਿੱਚ ਸ਼ਲਾਘਾਯੋਗ ਜਿਹੜੀ ਪਰਫਾਰਮੈਂਸਸ ਦੇਣੀਆਂ ਨੇ ਅਤੇ ਅ, ਬੱਚਿਆਂ ਨੂੰ ਕਿਤੇ ਨਾ ਕਿਤੇ ਅਸੀਂ ਸੰਦੇਸ਼ ਵੀ ਦੇਣਾ ਚਾਹੁੰਦੇ ਹਾਂ ਵੀ ਜੋ ਆਜ਼ਾਦ ਭਾਰਤ ਦਾ ਸੁਪਨਾ ਸਾਡੇ ਸੁਤੰਤਰਤਾ ਸੈਨਾਨੀਆਂ ਨੇ ਦੇਖਿਆ ਸੀਗਾ, ਆਪਾਂ ਉਸ ਨੂੰ ਸਾਕਾਰ ਕਰਨਾ ਹੈ ਅਤੇ ਉਹਦੇ ਵਿੱਚ ਭਾਰਤ ਨੂੰ ਮਹਾਨ ਬਣਾਉਣ ਵਿੱਚ ਆਪਣਾ ਯੋਗਦਾਨ ਦੇਣਾ। ਧੰਨਵਾਦ।
ਸਰ, ਜੇ ਗੱਲ ਕੀਤੀ ਜਾਵੇ ਤਾਂ ਪੰਡਿਤ ਜਵਾਹਰ ਲਾਲ ਨਹਿਰੂ ਦੀ ਜੇਲ੍ਹ ਹੈ, ਉਹ ਫਿਰ ਖਸਤਾ ਹਾਲਤ ਹੁੰਦੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਉਹਦੀ ਰੈਨੋਵੇਸ਼ਨ ਦਾ ਕੰਮ ਜਿਹੜਾ ਹੈਗਾ ਅਸੀਂ ਪ੍ਰਪੋਜ਼ਲ ਭੇਜ ਰਹੇ ਹਾਂ ਤੇ ਉਹ ਪੂਰਾ ਧਿਆਨ ਰੱਖਾਂਗੇ। ਸਾਡੀ ਜਿਹੜੀ ਇਸ ਅ, ਧਰੋਹਰ ਹੈ ਉਹ ਤੇ ਉਹ ਜਿਹੜਾ ਹੈ ਧਿਆਨ ਚ।
ਠੀਕ ਹੈ ਸਰ, Okay.
ਠੀਕ ਹੈ ਸਰ, thank you.
Education ਦੇ ਮਕਸਦਾਂ ਨੂੰ ਦਰਸਾਉਣ ਦੇ ਲਈ ਹੋਈ ਝਾਕੀ ਪੇਸ਼ ਕਰ ਰਹੇ ਨੇ।
ਆਓ ਆਨੰਦ ਮਾਣੀਏ ਵੱਖ-ਵੱਖ ਝਾਕੀਆਂ ਦਾ ਤੇ ਸਕੂਲੀ ਬੱਚਿਆਂ ਦੇ ਪ੍ਰੋਗਰਾਮ ਦਾ।
ਛੋਟੇ ਛੋਟੇ ਵਿਦਿਆਰਥੀ ਨੇ ਤੇ ਨਾਲ ਹੀ ਪਿੱਛੇ ਉਹਨਾਂ ਦੇ ਪੁਲਿਸ ਗਾਰਡ ਵੱਲੋਂ।
ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਸਰਦਾਰ ਕਰਤਾਰ ਸਿੰਘ।
ਇੱਕ ਮਿੰਟ ਜੀ, ਦੇਖੋ।